ਤਾਂ ਇਹ ਫੌਜੀ ਦੀਆਂ ਜਿਨ੍ਹਾਂ ਨੇ ਉਸ ਟਾਈਮ ਵਿੱਚ 1984 ਵਿੱਚ ਹਾਂ ਨਹੀਂ ਮੰਨੀ ਇਹਨਾਂ ਦੇ ਵਿਰੋਧ ਚ ਡੱਟ ਕੇ ਖੜੇ ਆਕੇ ਮੰਨੂ ਦੇ ਸੋਏ ਜੋ ਜੋ ਮੰਨੂ ਵੜਦਾ ਅਸੀਂ ਝੂਲੇ ਝਾਣੇ ਹੋਏ ਅਸੀਂ ਜਿਹੜੇ ਹੋਰ ਹੌਸਲੇ ਬਲੰਦ ਹੋਗੇ ਸਾਡੇ ਇੱਥੇ ਖੜੇ ਆ ਜੁੱਤੇ ਫਰਸੀਆਂ ਦੇ ਲਿਆ ਦੇ ਦੋ ਮੈਂ ਉਸ ਬਾਪ ਦੀ ਤੀਹਾਂ ਸਰ ਮੂਰਫਾ ਜੀ ਦੀ ਤੀਹ ਜਿਹਨੇ ਸਾਡੇ ਧਰਮ ਹੀ ਇੱਥੇ ਜਿਹੜੀਆਂ ਜਾਨਵਾਰੀਆਂ ਮੈਂ ਸਾਰਿਆਂ ਨੂੰ ਬੈਂਡਾਵਾ ਮੈਂ ਹੋ ਕਹੂੰਗੀ ਇਹਨਾਂ ਤੋਂ ਡਰਿਆ ਨਾ ਇਹ ਬੁਖਮਾਏ ਪਏਗੇ ਤੁਸੀਂ ਅੰਦਰ ਜਾ ਕੇ ਕੱਲੇਗਾ ਤੋਂ ਆਪਾਂ ਨਿਸੰਭਲ ਦਾ ਬਾਸਾ ਆਪਾਂ ਜਿੱਤ ਚੁੱਕਿਆ ਆਪਣੀ ਜਿੱਤ ਕਹੀ ਨਹੀਂ ਜ ਮਾਰਾ ਲਾਉਣਾ ਦੇ ਗੂੜ ਸਾਰੇ ਤਰਨ ਤਨ ਚਾਹੀਦੀ ਜੇ ਹੋ ਨੇ ਸੋ ਨਿਹਾਰ ਰਾਜ ਜੀ ਆਲਾ ਵਾਏ ਗੁੱਜਾ ਖਾਲ ਜੀ ਵਾਏ ਗੁੱਜਾ ਖਾਲ ਜੀ ਆਸਰ ਨੇ ਫੌਜੀ ਦੀਆਂ ਜਿਨ੍ਹਾਂ ਨੇ ਉਸ ਸਮੇਂ ਵਿੱਚ 1984 ਵਿੱਚ ਹੋਏ ਜੋ ਜਾਂ ਮੰਨੂ ਵੜਦਾ ਅਸੀਂ ਜੂਲੇ ਜਾਣੇ ਹੋਏ ਅਸੀਂ ਜਿਹੜੇ ਹੋਰ ਹੌਸਲੇ ਬਲੰਦ ਹੋ ਗਏ ਸਾਡੇ ਇੱਥੇ ਖੜੇ ਆ ਜੁਤੇ ਪਰਸੀਆਂ ਦੇ ਲੀਆਂ ਦੇ ਦੋ ਮੈਂ ਉਸ ਬਾਪ ਦੀ ਤੀਹਾਂ ਸਰ ਮੂਰ ਬਾਪ ਦੀ ਸੀ ਜਿਹਨੇ ਸਾਡੇ ਧਰਮ ਲਈ ਇੱਥੇ ਗਈਆਂ ਜਾਨਵਾਰੀਆਂ ਮੈਂ ਸਾਰਿਆਂ ਨੂੰ ਬੈਠਾਵਾਂ ਮੈਂ ਕਹੂੰਗੀ ਇਹ ਨਾ ਤੁਹਾਨੂੰ ਇਹ ਬੁਖਮਾਏ ਪਏਗੇ ਤੁਸੀਂ ਮੰਨਦੇ ਹੋ ਤੁਸੀਂ ਤੁਹਾਡੀ ਹਾਰ ਸਾਡੇ ਕੋਲ ਚੁੱਕੀ ਆ ਤੁਸੀਂ ਕਹੇਗਾ ਤੋ ਆਪ ਨਿਸੰਦਵਾਸਾ ਆਪਾਂ ਕੇਂਦਰ ਤੋਂ ਕੇ ਆਪਣੀ ਜੇਤ ਤਕੀਲੀ ਜੇ ਮਾਰਾ ਲਾਉਣਾ ਦੇ ਖੂਦ ਸਾਰੇ ਤਰ ਤਨ ਦਾ ਚਾਉਣੀ ਚਾਹੀਦੀ ਜੇ